ਬ੍ਰਦਰ, ਪਿੱਛੇ ਹੋ ਜਾਓ ਯਾਰ।
ਯੈਸ ਸਰ, ਪਿੱਛੇ ਸਰ, ਵਿਕਟਰੀ। ਯੈਸ ਸਰ, ਸਾਹਮਣੇ।
ਸ੍ਰੀ ਸੰਜੀਵ ਅਰੋੜਾ ਜਿੰਦਾਬਾਦ। ਸ੍ਰੀ ਸੰਜੀਵ।
ਹੋਈ ਹੈ ਜੀ।
ਮੈਂ ਪੂਰੇ ਲੁਧਿਆਣੇ ਨੂੰ ਵਧਾਈਆਂ ਦੇਣਾ ਚਾਹੁੰਦਾ, ਮੈਂ ਪੂਰੇ ਲੁਧਿਆਣੇ ਵਾਲਿਆਂ ਨੂੰ ਵਧਾਈਆਂ ਦੇਣਾ ਚਾਹੁੰਦਾ, ਸਾਰੀ ਪਾਰਟੀ ਨੂੰ ਵਧਾਈਆਂ। ਹਾਂਜੀ, ਸ਼ੁਕਰ।
ਲੱਗਦਾ ਸਰ, ਜਿਹੜੀ ਰਾਜ ਸਭਾ ਦੀ ਸੀਟ ਤੋਂ ਹੁਣ ਵਿਧਾਇਕ ਤੇ ਹੁਣ ਮੰਤਰੀ ਬਣਨ ਜਾ ਰਹੇ ਹੋ, ਜੋ ਲੋਕਾਂ ਦੀ ਡਿਮਾਂਡ ਸੀ ਉਸ ਨੂੰ ਪੂਰਾ ਕੀਤਾ ਜਾਵੇਗਾ?
ਬਿਲਕੁਲ, ਜੋ ਲੋਕਾਂ ਦੇ ਕੰਮ ਹੋਣਗੇ ਸਾਰੇ ਹੋਣਗੇ ਜੀ।
ਹਾਂਜੀ ਸਰ।
ਚਲੋ ਹੁਣ ਸਰਟੀਫਿਕੇਟ।
ਬਿਲਕੁਲ, ਆਮ ਆਦਮੀ ਪਾਰਟੀ ਦੇ ਜਿਹੜੇ ਕੈਂਡੀਡੇਟ ਜਿੱਤੇ ਨੇ ਸੰਜੀਵ ਅਰੋੜਾ ਜੀ, ਸਰਟੀਫਿਕੇਟ ਲੈਣ ਦੇ ਲਈ ਪਹੁੰਚੇ ਨੇ। ਸੋ ਪੰਜਾਬ ਪ੍ਰਧਾਨ ਅਮਨ ਅਰੋੜਾ ਜੀ ਵੀ ਨਾਲ ਨੇ, ਸੋ ਐਮਐਲਏ ਕੁਲਵੰਤ ਸਿੰਘ ਸਿੱਧੂ ਵੀ ਨਾਲ ਹੈ। ਸੋ ਸਮੂਹ ਵਰਕਰ ਜਿਹੜੇ ਇਸ ਜਗ੍ਹਾ ਦੇ ਉੱਪਰ ਮੌਜੂਦ ਨੇ ਤੇ ਖੁਸ਼ੀ ਦਾ ਮਾਹੌਲ ਹੈ।
ਪ੍ਰਧਾਨ ਜੀ, ਸਰਟੀਫਿਕੇਟ ਹਾਸਲ ਕਰ ਲਿਆ, ਵੱਡੀ ਜਿੱਤ ਹੋਈ ਹੈ, ਕਿਵੇਂ ਦੇਖਦੇ ਹੋ?
ਲੋਕਾਂ ਦਾ ਬਹੁਤ ਸ਼ੁਕਰਾਨਾ ਜਿਨ੍ਹਾਂ ਨੇ ਏਡਾ ਵੱਡਾ ਮਾਣ ਬਖਸ਼ਿਆ।
ਕੀ ਲੱਗਦਾ, ਰਾਜ ਸਭਾ ਦੀ ਸੀਟ ਨੂੰ ਲੈ ਕੇ ਹੁਣ ਸਵਾਲ ਖੜੇ ਹੋ ਰਹੇ ਆ, ਕੌਣ ਬੈਠੇਗਾ?
ਚਲੋ, ਸਵਾਲ ਕਰਨ, ਸਵਾਲ ਕਰੀ ਜਾਣ ਜੀ, ਇਹ ਤਾਂ ਪਾਰਟੀ ਦਾ ਫੈਸਲਾ ਹੁੰਦਾ, ਇਹ ਤਾਂ ਅਰਵਿੰਦ ਜੀ ਔਰ ਮਾਨ ਸਾਹਿਬ ਔਰ ਸਾਰੇ।
ਵੱਡੀਆਂ ਪਾਰਟੀਆਂ ਧਨਾਢ ਲੀਡਰ ਆਏ ਸੀਗੇ, ਹਾਰ ਦਾ ਸਾਹਮਣਾ ਦੇਖਣਾ ਪਿਆ ਬਾਕੀ ਪਾਰਟੀਆਂ ਨੂੰ।
ਜਦੋਂ ਹੰਕਾਰ ਕਰਨਗੇ ਉਹ ਔਰ ਲੋਕਾਂ ਨਾਲ ਸਹੀ ਵਿਵਹਾਰ ਨਹੀਂ ਕਰਨਗੇ, ਕੰਮ ਨਹੀਂ ਕਰਨਗੇ, ਤੇ ਆਹੀ ਹਾਲ ਹੋਣਾ ਜੋ ਉਹਨਾਂ ਦਾ ਹੋਇਆ ਹੋਣਾ।
ਸੋਨ ਸਾਹਿਬ, ਕੀ ਕਹਿਣਾ ਚਾਹੋਗੇ ਜੀ?
ਬਹੁਤ ਵੱਡੀ ਜਿੱਤ ਹੈ ਜੀ, ਹਿਸਟੋਰਿਕ। ਗੁਜਰਾਤ ਔਰ ਪੰਜਾਬ ਦੀ ਜਿੱਤ ਹੈ ਜਿਹੜੀ, ਉਹ ਨਵੇਂ ਸੂਰਜ ਦਾ ਉਦੇ ਹੋਇਆ ਹੈ। ਪੰਜਾਬ ਦੀ ਤੇ ਗੁਜਰਾਤ ਦੀ ਸਿਆਸਤ ਨੂੰ ਡਿਫਾਈਨ ਕਰਦੀ ਹੈ। 27 ਚ ਸਰਕਾਰ ਬਣੂ ਆਮ ਆਦਮੀ ਪਾਰਟੀ।
ਅਰੋੜਾ ਜੀ, ਸਰਟੀਫਿਕੇਟ ਹਾਸਲ ਕੀਤਾ, ਕਿਵੇਂ ਦੇਖਦੇ ਹੋ? ਵੱਡੀ ਜਿੱਤ ਹੋਈ ਹੈ ਜੀ।
ਬੜੀ ਖੁਸ਼ੀ ਹੈ ਜੀ ਔਰ ਸਾਰਿਆਂ ਨੂੰ ਬਹੁਤ ਬਹੁਤ ਵਧਾਈ ਹੈ ਔਰ ਮੈਂ ਸਾਰਿਆਂ ਦਾ ਸ਼ੁਕਰਗੁਜ਼ਾਰ ਹਾਂ, ਪੂਰੇ ਲੁਧਿਆਣੇ ਦਾ ਔਰ ਸਭ ਦਾ। ਹਾਂਜੀ, ਪੂਰੀ।
ਕੀ ਲੱਗਦਾ, ਧਨਾਢ ਲੀਡਰ ਬੀਜੇਪੀ ਚ ਕਾਂਗਰਸ ਦੇ ਵੱਡੇ ਵੱਡੇ ਲੀਡਰ ਹਰਾਤੇ ਆ ਜੀ?
ਨਹੀਂ, ਚਲੋ ਠੀਕ ਹੈ, ਮੈਂ ਜਿੰਨੇ ਵੀ ਮੇਰੇ ਕੰਪੀਟੀਟਰ ਸੀ, ਮੈਂ ਉਹਨਾਂ ਦਾ ਵੀ ਸ਼ੁਕਰੀਆ ਅਦਾ ਕਰਦਾ।
ਰਾਜ ਸਭਾ ਸੀਟ ਨੂੰ ਲੈ ਕੇ ਸਵਾਲ ਉੱਠਦੇ ਆ ਹੁਣ।
ਰਾਜ ਸਭਾ ਸੀਟ ਤੇ ਕੌਣ ਬੈਠਣਗੇ ਜੀ?
ਨਹੀਂ ਜੀ, ਉਹ ਦੇਖੋ ਪਾਰਟੀ ਦਾ ਫੈਸਲਾ ਹੈ, ਮੇਰਾ।
ਜੀ, ਠੀਕ ਹੈ ਸਰ। ਬਹੁਤ ਬਹੁਤ ਧੰਨਵਾਦ ਹੈ ਜੀ ਲੁਧਿਆਣਾ ਵੈਸਟ ਦੇ ਸਾਰੇ ਵੋਟਰਸ ਦਾ, ਜਿਨ੍ਹਾਂ ਨੇ ਐਡਾ ਵੱਡਾ ਸਾਥ ਦਿੱਤਾ ਹੈ ਔਰ ਮੈਂ ਸਮਝਦਾ ਕਿ ਜਿੰਨਾ ਵੱਡਾ ਉਹਨਾਂ ਨੇ ਸਾਥ ਦਿੱਤਾ ਹੈ, ਉਸ ਤੋਂ ਵੀ ਵੱਧ ਤਗੜੇ ਔਰ ਮਜ਼ਬੂਤ ਹੋ ਕੇ ਉਹਨਾਂ ਦੀਆਂ ਉਮੀਦਾਂ ਦੇ ਉੱਪਰ ਅਸੀਂ ਖਰੇ ਉਤਰਾਂਗੇ।
ਮੇਰਾ ਭਰਾ ਪਾਊਗਾ, ਮੈਂ ਤੁਹਾਨੂੰ ਕਿਹਾ ਸੀ ਨਾ।
ਸਰ ਅਰਵਿੰਦ ਕੇਜਰੀਵਾਲ ਜੀ, ਕਿਹਾ ਜਾ ਰਿਹਾ ਕਿ ਉਹ ਵੀ ਆਣਗੇ। ਤਾਂ ਇਸ ਤੋਂ ਇਲਾਵਾ ਰਾਜ ਸਭਾ ਦਾ ਵੀ ਜ਼ਿਕਰ ਹੋ ਰਿਹਾ ਤੇ ਕੈਬਨਿਟ ਮੰਤਰੀ ਦਾ ਵੀ ਜ਼ਿਕਰ ਹੋ ਰਿਹਾ।
ਨਹੀਂ, ਕੈਬਨਿਟ ਮੰਤਰੀ ਦਾ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਮਾਨ ਸਾਹਿਬ ਖੁਦ ਹੀ ਅਨਾਉਂਸ ਕਰ ਗਏ ਸੀਗੇ, ਸੋ ਜੋ ਅਨਾਉਂਸ ਕਰ ਗਏ ਸੀਗੇ ਉਹ ਪੂਰਾ ਹੋਊਗਾ ਜੀ।
ਇੱਕ ਮਿੰਟ ਜੀ, ਇੱਕ ਮਿੰਟ।
ਸਾਈਡ ਤੋਂ।